ਤੇ ਤੂੰ ਚੌੜਾ ਕਾਲੀ ਕਾਲ ਬਚਾਉਣਾ ਤਾਂ ਧੰਨਵਾਹ ਐਲਾਨ ਕਰਦਾ ਤੈਨੂੰ ਚੈਲੰਜ ਕਰਦਾ ਤੇਰਾ 10 15000 ਜਿੰਨਾ ਆਕੂ ਹੈ ਜਿੰਨਾ ਦੇ ਸਿੱਤੇ ਤੂੰ ਪੰਜ ਵਾਰੀ ਪੰਜਾਬ ਦਾ ਮੁੱਖ ਮੰਤਰੀ ਬਣਿਆ ਬੰਦੀ ਸਿੰਘਾ ਲਈ ਇੱਕ ਮਹੀਨਾ ਦਿਨੇ ਦੇ ਵਿੱਚ ਧਰਨਾ ਲਾ ਕੇ ਦਿਖਾ ਦੇ ਤਾਂ ਤੇਰਾ ਕੱਥ ਵੱਜੂ ਨਹੀਂ ਡਾਂਮੇ ਕਰਨੇ ਦੂਜੇ ਤੀਜੇ ਨੇ ਬੰਦ ਕਰਦੇ ਪੰਜਾਬ ਦੇ ਵਿੱਚੋਂ ਤਾਂ ਉਹ ਕੱਠ ਹੋਇਆ ਜਿਹੜਾ ਕਿ ਕਾਲ ਤਖਸਬ ਨਾਲ ਮੱਥਾ ਲਾਈ ਖੜਾ ਦੂਜਾ ਕੱਠ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਤਰੀ ਕਹਿੰਦਾ ਕਿ ਮੈਂ ਸਵਾ ਤਿੰਨ ਕੋੜ ਬੋਰਡ ਦਾ ਮਾਲਕ ਹਾਂ ਦਸ ਭਰਾਵਾ ਕਿਦਾਂ ਦਾ ਜਾ ਕੇ ਪੰਜਾਬ ਦੀ ਕਥਨ ਕੀਤੀ ਆ ਪੰਜਾਬ ਦੀ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ੱਖਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਪ੍ਰੀਤੋਂ ਦੀ ਗੱਲ ਕਰਦਾ ਚਲ ਜੇਲ੍ਹ ਚ ਜਾ ਕੇ ਚੱਕੋ ਮਰਵਾ ਦਿੱਤਾ ਜਾਂਦਾ ਜਿੰਨਾਂ ਨੂੰ ਆ ਅੱਜ ਤੱਕ ਅਸੀਂ ਕੁਰਸੀ ਦੇ ਉੱਪਰ ਬਿਠਾਇਆ ਉਹ ਸਾਡੇ ਪੰਜਾਬ ਦੀ ਗੱਲ ਕਰਨ ਤੋਂ ਤਿਆਰ ਨਹੀਂ ਹੈਗੇ ਅੱਜ 50 ਗੁੰਡੇ ਤਕਰੀਬਨ ਤਕਰੀਬਨ ਸਰਕਾਰ ਦੀ ਕੀਤੀ ਨੀ ਡੱਲੇਵਾਲ ਸਾਹਿਬ ਨੂੰ ਮਾਰਨ ਬਾਅਦ ਤੋਂ ਪਰ ਬੈਠੇ ਨੇ ਹੋ ਗਏ ਅੱਜ ਤੱਕ ਕੋਈ ਵੀ ਜਿਹੜੀ ਪੰਜਾਬ ਦਾ ਚੁਗਾ ਹੋ ਨੁਮਾਇੰਦਾ ਜਾਂ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਮੈਂ ਸਵਾ 3 ਕਰੋੜ ਵੋਟ ਦਾ ਮਾਲਕ ਆ। ਦੱਕ ਭਰਾਵਾ ਕਿੱਦਣ ਦਾ ਜਾ ਕੇ ਪੰਜਾਬ ਦੀ ਗੱਲ ਕੀਤੀ ਆ? ਕਿੱਦਣ ਦਾ ਜਾ ਕੇ ਦਿੱਲੀ ਮੂਰੇ ਧਰਨਾ ਲਾਇਆ ਆ ਕਿ ਸਾਡਾ ਕਿਸਾਨ ਆਪੂ ਭੁਖੜਤਾ ਤੇ ਬੈਠਾ ਹੈ। ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਵਾਇਆ, 90% ਕੁਰਬਾਨੀਆਂ ਦਿੱਤੀਆਂ, ਅੱਜ ਉਹ ਪੰਜਾਬ ਦਿੱਲੀ ਦੇ ਵਿੱਚ ਆ ਕੇ ਆਪਣੇ ਮੰਗਾਂ ਆਪਣਾ ਪ੍ਰਦਰਸ਼ਨ ਕਿਉਂ ਨਹੀਂ ਕਰ ਸਕਦਾ? ਦਸਲੇ ਦੇਵੇ ਪੰਜਾਬ ਦਾ ਮੁੱਖ ਮੰਤਰੀ ਜਵਾਬ ਇੱਕ ਦਿਨ ਵੀ ਕਿਤੇ ਪੰਜਾਬ ਦੀ ਗੱਲ ਕੀਤੀ ਹੋਵੇ ਤੀਜੇ ਦਿਨ ਕਿਤੇ ਕੇਂਦਰੀ ਬਾਦੂ ਛੜਾਉਂਦੇ ਧਰਮਾਂ ਨੂੰ ਉਂਡ ਜਾਂਦਾ ਕਿਤੇ ਸੰਗਿਆ ਦੇ ਨੂੰ ਤੇ ਵੋਟਾਂ ਪਾਉਣੇ ਦਿੱਲੀ ਦੇ ਵਿੱਚ ਜਾਂਦੇ ਨੇ ਪਰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਲਈ ਕਿਉਂ ਨਹੀਂ ਜਾਂਦੇ ਇਸ ਕਰਕੇ ਅੱਜ ਮੋਤ ਵਰਗਾ ਜਿਹਾ ਅੱਜ ਦੁਖੀ ਹੈ ਪੰਜਾਬ ਦੇ ਜਿਹੜਾ ਵੀ ਕੋਈ ਨੌਜਵਾਨ ਗੱਲ ਕਰਦਾ ਆਪਣੇ ਹੱਕਾਂ ਦੀ ਗੱਲ ਕਰਦਾ ਆਪਣੇ ਪੰਥ ਦੀ ਗੱਲ ਕਰਦਾ ਆਪਣੀ ਤੌਮ ਦੀ ਗੱਲ ਕਰਦਾ ਚਾਲ ਜੇਲ੍ਹ 'ਚ ਜਦ ਚੱਕੋ ਮਰਵਾ ਦਿੱਤਾ ਜਾਂਦਾ ਇਹਦੇ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ ਇਹ ਹਾਲਾਤਾਂ ਨੂੰ ਦੇਖਦੇ ਹੋਏ ਇਹ ਹਾਲਾਤਾਂ ਨੂੰ ਦੇਖਦੇ ਹੋਏ ਅੱਜ ਜਿਹੜਾ ਕੇਤੇ ਕੱਟ ਕੀਤਾ ਗਿਆ ਇੱਕ ਨਵੀਂ ਪਾਰਟੀ ਦੀ ਜਿਹੜੀ ਕਿ ਐਲਾਨ ਹੋਣਾ ਸਾਡੇ ਨੌਜਵਾਨਾਂ ਸਾਡੇ ਨੌਜਵਾਨਾਂਾਂ ਵੱਲੋਂ ਸਾਡਾ ਪੂਰਨ ਸਮਰਥਨ ਪਰ ਜਿਹੜੇ ਅੱਜ ਵੱਡੇ ਪੰਜਾਬ ਦੇ ਦਰਜੀ ਕਾਉਣ ਵਾਲੇ ਖੇਤਰੀ ਪਾਰਟੀ ਕਾਉਣ ਵਾਲੇ ਮਰੜੱਕੂ ਗੱਲ ਕਹਿਣਾ ਚਾਹੁੰਦਾ ਦੂਜੇ ਪਿੱਛੇ ਦੇ ਰੋ ਅੰਮ੍ਰਿਤਪਾਲ ਦੇ ਭਾਈ ਸਾਹਿਬ ਦੇ ਖਿਲਾਫ ਮੈਨੂੰ ਦਾ ਸੁਖਵੀਰ ਬੰਦੇ ਅੱਜ ਤੇਰਾ 20000 ਆਕੂ ਤਾ 15 ਤੋਂ 20000 ਆਕੂ ਤੇਰਾ ਹੋਣਾ ਨੇ ਪੈਸੇ 10000 ਆਕੂ ਤੇਰਾ ਪੂਰੇ ਪੰਜਾਬ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਜੇ ਤੂੰ ਆਪਣਾ ਟੱਕ ਬਚਾਉਣਾ ਚਾਹੁੰਦਾ ਤੂੰ ਰੋਜ਼ ਹੀ ਗੱਲ ਕਰਦਾ ਕਿ ਕਾਲੀਦੜ ਦਾ ਬੜਾ ਬੜਾ ਸੰਘਰਸ਼ ਰਿਹਾ ਬੜਾ ਬੜਾ ਜਲੋਗਦਾਨ ਆ ਪੰਜਾਬ ਉਸੇ ਵੀ ਬਣਦੇ ਆ ਸਾਡੇ ਵੀ ਦੱਸਦੇ ਨੇ ਜਿਲ੍ਹਾ ਗੱਟੀਆਂ ਕਾਲੀਦੜ ਲਈ ਜੋਗਦੜ ਪਾਇਆ ਪਰ ਤੇ ਤੂੰ ਚੌਹਾਂ ਕੱਲ ਕਰ ਬਚਾਉਣਾ ਤਾਂ ਤਲਵਾ ਲਾੜ ਕਰਕੇ ਤੈਨੂੰ ਚੈਲੰਜ ਕਰਦਾ ਹੈ ਤੇਰਾ 10-15000 ਜਿੰਨਾ ਆਪੂ ਆ ਜਿੰਨਾ ਸਿੱਤੇ ਤੂੰ ਪਾਰਦੇ ਵਾਲੀ 50 ਦਾ ਮੁੱਖ ਮੰਤਰੀ ਬਣਿਆ ਬੰਗੀ ਸਿੰਘਾ ਲਈ ਇੱਕ ਮਹੀਨਾ ਦਿੱਜਦੇ ਵਿੱਚ ਧਾਕਾ ਖਾ ਕੇ ਵਿਦਾ ਦਿੱਤਾ ਤਰਾ ਤਰਾ ਕੱਖ ਬਾਚੂ ਨਹੀਂ ਡਰਾਮੇ ਕਰ ਲੈ ਦੂਜੇ ਤੀਜੇ ਦਾ ਬੰਦ ਕਰਦੇ ਪੰਜਾਬ ਦੇ ਵਿੱਚੋਂ ਇਸ ਕਰਕੇ ਜੋ ਕੁਝ ਤੁਸੀਂ ਪੰਜਾਬ ਦੇ ਵਿੱਚ ਕੀਤਾ ਸਾਨੂੰ ਸਭ ਨੂੰ ਪਤਾ ਹੈ ਜੋ ਕੁਝ ਤੁਸੀਂ ਕਾਲ ਟੈਕਸ ਨੂੰ ਅੱਜ ਤੋਂ ਅੱਠ ਹੋਏ ਨਗੇ ਇਸ ਮੁੱਖ ਸਰ ਦੀ ਧਰਤੀ ਤੇ ਇੱਕ ਕੱਠ ਹੋਇਆ ਜਿਹੜਾ ਦੇ ਕਾਲ ਤਖਤ ਸਾਹਿਬ ਨਾਲ ਮੱਥਾ ਲਾਈ ਖੜਾ ਹੈ ਦੂਜਾ ਕੱਠ ਹੋਇਆ ਜਿਹੜਾ ਸੈਂਟਰ ਸਰਕਾਰ ਨਾਲ ਤੇ ਪੰਜਾਬ ਸਰਕਾਰ ਨਾਲ ਮੱਥਾ ਲਾਈ ਖੜਾ ਉਹ ਕੱਠ ਆ ਉਹ ਤੁਸੀਂ ਜਗਤ ਜੀ ਮੇਰੇ ਵਾਲੇ ਲੋਕੋ ਇਹਨਾਂ ਨੇ ਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਸਾਡਾ ਮੱਥਾ ਸੈਂਟਰ ਸਰਕਾਰ ਨਾਲਾ ਤੇ ਪੰਜਾਬ ਸਰਕਾਰ ਨਾਲ ਅਸੀਂ ਇਹਨਾਂ ਦੀ ਮਨਜ਼ੀ ਪੜੀ ਉਸ ਤਰ੍ਹਾਂ ਠੋਕਾਂਗੇ ਤੁਸੀਂ ਦੇਖਦੇ ਆਓ ਆਉਣ ਵਾਲੇ ਸਮੇਂ ਵਿੱਚ ਇਹਨਾਂ ਦੇ ਪਾਰਾ ਥੱਲੇ ਆ ਕਮਝਾ ਦੇਾਂਗੇ ਇਹਨਾਂ ਬਈ ਬਣਦਾ ਤੱਕ ਤੱਕ ਸਭ ਕੋ ਕੇ ਬਰਾਬਰਾਂਗੇ ਜਿਨ੍ਹਾਂ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮਰਵਾਇਆ ਜਿਲੇ ਛਕਾਇਆ ਝੂਠੇ ਮਰਤੇ ਪਾਇਦੇ ਮੈਨੂੰ ਮੀਡੀਆ ਜਵਾਬ ਦੇਵੇ ਮੈਨੂੰ ਪੁਲਿਸ ਅਧਿਕਾਰੀ ਜਵਾਬ ਦੇਣ ਕੀ ਤੁਹਾਡਾ ਧੱਕਾ ਹੋ ਰਿਹਾ ਕੀ ਤੁਹਾਡਾ ਧੱਕੇ ਨਾਲ ਆਪਣੀ ਹਕੂਮਤ ਚਾਉਂਦੇ ਨਹੀਂ ਹੈ ਵੀਡੀਓ ਦੇ ਉੱਪਰ ਜਾ ਪੁੱਛਾ ਸੀ ਰੋਪਰ ਜਿੰਨੇ ਵੀ ਪੁਲਿਸ ਅਧਿਕਾਰੀਆਂ ਨੇ ਮੈਨੂੰ ਜਵਾਬ ਦੇਣਾ ਐਸਐਸਪੀ ਜਵਾਬ ਦੇਵੇ ਡੀਐਸਪੀ ਜਵਾਬ ਦੇਵੇ ਜਿੰਨੇ ਵੀ ਵੱਡੇ ਅਧਿਕਾਰ ਨੂੰ ਜਵਾਬ ਦੇਣ ਇਹ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਜੇਕਰ ਇਹਨਾਂ ਨੇ ਪੰਜਾਬ ਦੇ ਹੱਕਾਂ ਦੇ ਧਰਮਾਂ ਦਿੱਤੇ ਹੁੰਦੇ ਹੱਕਾਂ ਦੀ ਗੱਲ ਕੀਤੀ ਹੁੰਦੀ ਨਾਜ ਧਰਨੇ ਲਾਉਣ ਦੀ ਲੋੜ ਸੀ ਨਾਜ ਨਵੀਂ ਪਾਰਟੀ ਬਣਾਉਣ ਦੀ ਲੋੜ ਸੀ ਇਹਨਾਂ ਨੇ ਹਲਾਤਾ ਕਰਕੇ ਇਹਨਾਂ ਨੇ ਜੋ ਕੁਝ ਪੰਜਾਬ ਦਾ ਕੁਮਾਰਾ ਕੋਈ ਵੀ ਪੰਜਾਬ ਦੀ ਗੱਲ ਕਰਨ ਤੇ ਆਉਣੀ ਹੈਗਾ ਮੈਂ ਇੱਕੋ ਹੀ ਗੱਲ ਕਹਿਣਾ ਚਾਹਣਾ ਭਾਈ ਅਮਰਤਾਪਾਲ ਜੀ ਜੇਲ੍ਹ ਦੇ ਵਿੱਚ ਨੇ ਅੱਜ ਸਾਡੇ ਕੋਲੋਂ ਐਮਪੀ ਸਰਜੀਤ ਜੀ ਖਾਸਾ ਜੀ ਬੈਠੇ ਨੇਗੇ ਮੈਂ ਤੁਹਾਡੇ ਚਾਂਮਾ ਦੇ ਵਿੱਚ ਬੈਠੀ ਕਰਦਾ ਕਿਸੇ ਪ੍ਰਕਾਰ ਕਿਸੇ ਹੱਕ ਕੋ ਕਮਲ ਚੁੱਕੀ ਦੀ ਲੋੜ ਨਹੀਂ ਤੁਸੀਂ ਗੱਲ ਆਪਾਂ ਗੱਲ ਠੱਡੀ ਨਹੀਂ ਕਰੇ ਵੀ ਕਰਨੀ ਆਪਾਂ ਗੱਲ ਆਪਣੇ ਹੱਕਾਂ ਦੀ ਹੱਕੜਾ ਕੇ ਗੱਲ ਕਰਨੀ ਆ ਕਿਉਂਕਿ ਕਿਸੇ ਦਾ ਕਰਤਿੱਕਰ ਨਾਲ ਮਾ ਫਾਤਹਿ ਜੀ ਨੂੰ ਸਾਫ਼ ਕਰਨਾ ਚਾਹੁੰਦਾ ਕੁਝ ਲੋਕਾਂ ਦੇ ਨਰਾਜ਼ਗੀਆਂ ਨੇ ਮੈਂ ਵੀ ਬੋਟਾ ਮਾਕੇ ਗਿਆ ਇੱਥੇ ਪੂਰਾ ਜੋਰ ਲਾ ਕੇ ਪਿੰਡਾਂ ਦੇ ਵਿੱਚ ਬੋਲਦੇ ਗਿਆ ਕਿਸੇ ਪ੍ਰਕਾਰ ਦੀ ਕੋਈ ਠੱਡੀ ਮਿੱਟੀ ਗੱਲ ਵੀ ਹੋਣੀ ਚਾਹੀਦੀ ਕਿਉਂਕਿ ਹੱਕੜਾ ਕੇ ਪੰਜਾਬ ਦੀ ਗੱਲ ਕਰਨੀ ਆ ਆਪਣੇ ਹੱਕਾਂ ਦੀ ਗੱਲ ਕਰਨੀ ਆ ਇਸ ਕਰਕੇ ਇੰਨੇ ਕਮਾਹ ਕੀਤਾ ਲੈ ਕੇ ਆਇਆ ਮੈਂ ਵੇੜ ਕੇ ਲੈ ਕੇ ਆਇਆ ਕਿਆ ਆਪਾਂ ਜੇ ਆਪਣੇ ਪੰਜਾਬ ਦੇ ਹੱਕ ਨੇ ਪੰਜ ਕੌਮ ਨੂੰ ਬਚਾਉਣ ਲਈ ਕਿਵੇਂ ਲੜਨਾ ਹੈ ਕਿਉਂਕਿ ਹੁਣ ਇਹਨਾਂ ਦੇ ਅੱਲੇ-ਬੱਲੇ ਤਾਂ ਵੀਰਾਂ ਦੀ ਕਿੱਤੋਂ ਨੇ ਸਭ ਫਿਰ ਚੁੱਕੇ ਨੇਗੇ ਉਹ ਠੋਟੀ ਵਾਲੀ ਆ ਤੁਸੀਂ ਕਿਵੇਂ ਪਾਰਾ ਜਨਾ ਸੱਚ ਤੇ ਕਿਵੇਂ ਸਾਥ ਲਈ ਲੜਨਾ ਇਹ ਠੋਟੀ ਸਭ ਤੋਂ ਵੱਡੀ ਜ਼ਿੰਮੇਵਾਰੀ ਆ ਜਿਵੇਂ ਕਿ ਭਾਈ ਸਾਹਿਬ ਨੇ ਇੱਕ ਵਾਰੀ ਗੱਲ ਕਹੀ ਆ ਜੀਹਦੇ ਕੋਲੇ ਆਪਣਾ ਹੀ ਲੱਗਦਾ ਵੀ ਦੇਖੋ ਜੀ ਮੈਨੂੰ ਆਪਣਾ ਵਿੱਚ ਪਿਆਰਾ ਜਾਂ ਕੋਈ ਪੈਸੇ ਕਮਾਉਣ ਲਈ ਆਪਣੀ ਸ਼ੌਂਕ ਤੇ ਕਮਾਉਣ ਲਈ ਆ ਰਿਹਾ ਉਹ ਇਸ ਪਾਰਟੀ ਵਿੱਚ ਨਾ ਆਵੇ ਕਿਉਂਕਿ ਫਿੱਕੜਾ ਕੇ ਲੜਨੀ ਪੈਣੀ ਆ ਪਿੱਛੇ ਦੇ ਨਾ ਕੋਈ ਆਮ ਲੈ ਨਾ ਕੋਈ ਐਮਪੀਆ ਕਰੋੜਾਂ ਰੁਪਏ ਨੌਜਵਾਨਾਂ ਦਾ ਪੰਜਾਬ ਸਰਕਾਰ ਦੇ ਮੱਤ ਦੇ ਵਿੱਚ ਗੋਲਿਆ ਦਸਿਗਾ ਤੁਹਾਡੀ ਤਾਕਤ ਨਾਲ ਇਸ ਕਰਕੇ ਝੋਟਣੀ ਚਾਹੀਦੀ ਆ ਇਕੱਲਾ ਐਮਐਲਏ ਜਾਂ ਐਫਪੀਆ ਮਾਣ ਨਹੀਂ ਪਰ ਇਸ ਤੋਂ ਵੱਡੀ ਜ਼ਰੂਰਤ ਲੋਕਾਂ ਲਈ ਲੜ ਲਈ ਵੀ ਹੋਣੀ ਚਾਹੀਦੀ ਆ ਮੈਂ ਸਾਰੇ ਬਗ ਲੋਕਾਂ ਨੂੰ ਬੇਨਤੀ ਕਰਦਾ ਇਸ ਕਰਕੇ ਆਪਣੇ ਲਾਲਚ ਨਿਜੀ ਹਿੱਤ ਧਿਆਕੇ ਜਿਵੇਂ ਅੱਜ ਭਾਈ ਅੰਮਰਪਾਲ ਜੀ ਬੈਠਾ ਆਪਣੇ ਲੋਕਾਂ ਦੇ ਜੇਲ੍ਹ ਦੇ ਵਿੱਚ ਬੈਠਾ ਪੱਲਾ ਐਨਐਸਏ ਫਿਰ ਯੂਵੀਪੀਐਲ ਕਰ ਦਿੱਤਾ ਗਿਆ ਇਸ ਕਰਕੇ ਇਸ ਤਰ੍ਹਾਂ ਜੇਲਾ ਕਟ ਲਈ ਆਪਣੀ ਆਪਣੀ ਕਰਵਾਨੀ ਦੇਣ ਲਈ ਤਿਆਰ ਰਹੋ ਕਿਉਂਕਿ ਸਰਕਾਰ ਨੇ ਬੜਾ ਜ਼ੋਰ ਲਾਣਾ ਹੈ ਅੱਜ ਸੁਖਵੀਰ ਬਾਦਲ ਪੂਰੀਆਂ ਪਟੀਆਂ ਵੱਡੀਆਂ ਬੱਸਾਂ ਭਰ ਕੇ ਲੈ ਗਿਆ ਹੋ ਜਾਂਦੇ ਨੇ ਮੇਰੇ ਨਾਲ ਬੱਸਾਂ ਸ਼ਾਰੂ ਕੁਝ ਮੋੜਨੇ ਵੀ ਸ਼ੁਰੂ ਹੋ ਗਈਆਂ ਜੋ ਤਾਂ ਪੈਸੇ ਜੋੜ ਕੇ ਲਿਆ ਗਿਆ ਤੁਸੀਂ ਆਪ ਮਾਰੇ ਕੱਢ ਕੇ ਰੋਕਾਇਓ ਇਸ ਕਰਕੇ ਸਾਰਾ ਪੰਜਾਬ ਉਹਨੂੰ ਕਹਿ ਰਿਹਾ ਬਹੁਤਾਰੇ ਸਾਰੇ ਗਾਵਾਂ ਦੇ ਨੌਜਵਾਨ ਘਰੇ ਗਏ ਨੇ ਕੋਈ ਗੱਲ ਨਹੀਂ ਜਿੰਨਾ ਮਾਰਦੀ ਐਟੀਟਿਊਡ ਦਾ ਜ਼ੋਰ ਉਹਨਾਂ ਨਾਲ ਲਾ ਲੋ ਇਹ ਪੰਜਾਬ ਦੇ ਵਿੱਚ ਧੇੜੀ ਚੜ ਚੁੱਕੀ ਹੈ ਹੁਣ ਇੱਕ ਪੰਜਾਬ ਦੇ ਵਿੱਚ ਨਵਾਂ ਬਦਲਾਅ ਆਊਗਾ ਨਵੀਂ ਖੇਤਰੀ ਪਾਰਟੀ ਆਊਗੀ ਜਿਹੜੀ ਪੰਜਾਬ ਦੇ ਵਿੱਚੋਂ ਪੰਜਾਬ ਵਿਧਾਨ ਸਭਾ ਦੇ ਵਿੱਚੋਂ ਬੈਠ ਕੇ ਬੰਗਾਰੂਗੀ ਮੋਤੇ ਇੱਥੇ ਜਿਹੜਾ ਮਾਦੀ ਸੈਕਟਰ ਦੇ ਵਿੱਚ ਬੈਠਾ ਉਹ ਪੰਜਾਬ ਚੱਲ ਕੇ ਆਊਗਾ ਕਿਉਂਕਿ ਉੱਥੇ ਜਾਣ ਦੀ ਰੋਣੀ ਨਹੀਂ ਜੁੜਦਾ ਨਹੀਂ ਪਾਰਟੀ ਹੋਈ ਜਿਹੜੀ ਹੈ ਇਸ ਕਰਕੇ ਥੋੜਾ ਸਾਰਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਤੁਸੀਂ ਪਹੁੰਚੋ ਛੋਟੇ ਕੁੜੇ ਇਹੀ ਹੋਣਾ ਚਾਹੀਦਾ ਛੋਟੇ ਭੈਣ ਜਿਹੜੂ ਆਪਣੀ ਨੂੰ ਸਾਈਡ ਤੇ ਰੱਖ ਕੇ ਆਇਓ ਤੇ ਆਪਣਾ ਕੁਝ ਪੰਜਾਬ ਲਈ ਕਰ ਲਈ ਆਇਓ ਆਪਣੀ ਕੌਮ ਲਈ ਕੁਝ ਲਈ ਕੁਝ ਕਰ ਲਈ ਆਇਓ ਇਹ ਸੇਵਾ ਕਰਨ ਲਈ ਆਇਓ ਜਿਵੇਂ ਪਹਿਲਾਂ ਫਾਦਰ ਵੀ ਕਹਿੰਦੇ ਸੀ ਜੀ ਸੇਵਾ ਕਰ ਰਿਆਂ ਰਾਜ ਦੀ ਸੇਵਾ ਉਹਨਾਂ ਨੇ ਜਿਹੜੀ ਸੇਵਾ ਕੀਤੀ ਹੈ ਉਹ ਤੁਹਾਨੂੰ ਸਾਫ਼ ਨਹੀਂ ਪਤਾ ਯਾ ਪੰਜਾਬ ਦੇ ਲੋਕਾਂ ਨੂੰ ਬੋਲੀ ਜੀ ਸੇਵਾ ਕਰਨ ਲਈ ਨਾ ਆਇਓ ਥੋੜਾ ਸਾਰਾ ਦਾ ਬਹੁਤ-ਬਹੁਤ ਧੰਨਵਾਦ ਜਿੰਨੇ ਉਹ ਜਣ ਤੁਸੀਂ ਇੱਥੇ ਪਹੁੰਚੇ ਹੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ ਬੋਲੇ ਸੋ ਨਾ ਧੰਨਵਾਦ ਵਾਹਿਗੁਰੂ ਜੀ ਕਾ